ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਇੱਕ ਅਜਿਹੀ ਨੂੰਹ ਦੀ ਕਹਾਣੀ ਜਿਹੜੀ ਕਿ ਆਪਣੀ ਸੱਸ ਨੂੰ ਨੀਵਾਂ ਦਿਖਾਉਣ ਵੇਲੇ ਕੋਈ ਕਸਰ ਨਹੀਂ ਛੱਡਦੀ ਸੀ। ਆਖਰ ਇੱਕ ਦਿਨ ਅਜਿਹਾ ਕੀ ਹੋਇਆ ਕਿ ਨੂੰਹ ਹੱਥ ਜੋੜ-ਜੋੜ ਕੇ ਆਪਣੀ ਸੱਸ ਤੋਂ ਮਾਫੀਆਂ ਮੰਗਣ ਲੱਗੀ। ਸਾਰੀਆਂ ਸੱਸਾਂ ਅਤੇ ਨੂੰਹਾਂ ਇਸ ਕਹਾਣੀ ਨੂੰ ਜ਼ਰੂਰ ਸੁਣਨ। ਕਹਾਣੀ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਕਹਾਣੀ। ਸ਼ਾਮ ਦਾ ਵੇਲਾ ਸੀ। ਜੰਗੀਰ ਕੌਰ ਵਿਹੜੇ ਵਿੱਚ ਬੈਠੀ ਆਪਣੀ ਨੂੰਹ ਦਾ ਇੰਤਜ਼ਾਰ ਕਰ ਰਹੀ ਸੀ। ਉਸ ਦੀ ਨੂੰਹ ਪ੍ਰੀਤ ਆਪਣੀ ਗੁਆਂਢਣ ਦੇ ਨਾਲ ਬਾਜ਼ਾਰ ਗਈ ਹੋਈ ਸੀ। ਉਹ ਸਵੇਰ ਦੀ ਬਾਜ਼ਾਰ ਗਈ ਸੀ, ਪਰ ਅਜੇ ਤੱਕ ਆਈ ਨਹੀਂ ਸੀ। ਉਹ ਆਪਣੀ ਸੱਸ ਨੂੰ ਕਹਿ ਕੇ ਗਈ ਸੀ ਕਿ ਮੈਂ ਬਾਜ਼ਾਰ ਸ਼ਾਪਿੰਗ ਕਰਨ ਚੱਲੀ ਹਾਂ। ਆਪਣੀ ਨੂੰਹ ਨੂੰ ਉਡੀਕਦੇ ਉਡੀਕਦੇ ਜੰਗੀਰ ਕੌਰ ਬਹੁਤ ਬੇਚੈਨ ਹੋ ਰਹੀ ਸੀ। ਉਹ ਕਦੇ ਖੜ੍ਹੀ ਹੋ ਜਾਂਦੀ, ਦਰਵਾਜ਼ੇ ਤੱਕ ਜਾਂਦੀ ਅਤੇ ਫੇਰ ਵਾਪਸ ਆ ਜਾਂਦੀ। ਉਸ ਨੂੰ ਚਿੰਤਾ ਹੋ ਰਹੀ ਸੀ ਕਿ ਪ੍ਰੀਤ ਆਈ ਕਿਉਂ ਨਹੀਂ। ਕੁਝ ਸਮੇਂ ਬਾਅਦ ਉਸ ਨੂੰ ਗੁਆਂਢਣ ਆਉਂਦੀ ਦਿਖਾਈ ਦਿੱਤੀ। ਉਸਨੇ ਗੁਆਂਢਣ ਨੂੰ ਕਿਹਾ, "ਰਾਣੀ, ਨੀ ਰਾਣੀ, ਮੇਰੀ ਗੱਲ ਸੁਣ।" "ਹਾਂ ਤਾਈ, ਕੀ ਹੋਇਆ?" ਰਾਣੀ ਬੋਲੀ। "ਸਾਡੀ ਪ੍ਰੀਤ ਵੀ ਤਾਂ ਤੇਰੇ ਨਾਲ ਗਈ ਸੀ। ਉਹ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਰਾਣੀ ਨਾਲ ਬਾਜ਼ਾਰ ਚੱਲੀ ਆਂ। ਉਹ ਤਾਂ ਆਈ ਨਹੀਂ, ਕਿੱਥੇ ਆ ਉਹ?" "ਉਹ ਹਾਂ, ਮੈਂ ਦੱਸਣਾ ਭੁੱਲ ਗਈ ਤਾਈ ਜੀ, ਭਾਬੀ ਤਾਂ ਮੇਰੇ ਨਾਲ ਹੀ ਗਈ ਸੀ, ਪਰ ਰਸਤੇ ਵਿੱਚ ਵੀਰ ਜੀ ਮਿਲ ਗਏ ਸੀ। ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆ ਰਹੇ ਸੀ, ਤਾਂ ਵੀਰ ਜੀ ਅਤੇ ਭਾਬੀ ਉਹਨਾਂ ਨੂੰ ਹੋਟਲ ਖਾਣਾ ਖਵਾਉਣ ਲੈ ਗਏ। "ਅੱਛਾ ਅੱਛਾ, ਤਾਂ ਫਿਰ ਪਹਿਲਾਂ ਘਰ ਆ ਜਾਂਦੀ।" "ਤਾਈ ਜੀ, ਮੈਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਵੀਰ ਜੀ ਮਿਲ ਜਾਣਗੇ ਅਤੇ ਭਾਬੀ ਜੀ ਨੂੰ ਲੈ ਕੇ ਚਲੇ ਜਾਣਗੇ। ਵੀਰ ਜੀ ਗੱਡੀ 'ਤੇ ਸੀ ਤੇ ਸਮਾਨ ਵੀ ਉਹਦੇ ਵਿੱਚ ਹੀ ਰੱਖ ਲਿਆ।" "ਅੱਛਾ, ਚੱਲ ਠੀਕ ਆ, ਤੂੰ ਚਲੀ ਜਾ ਆਪਦੇ ਘਰ।" ਜੰਗੀਰ ਕੌਰ ਨੇ ਇਹ ਕਹਿ ਕੇ ਲੰਬਾ ਸਾਹ ਲਿਆ ਅਤੇ ਉਹ ਵਾਪਸ ਘਰ ਦੇ ਅੰਦਰ ਆ ਗਈ। ਉਹ ਵਿਹੜੇ ਵਿੱਚ ਡਾਹੇ ਹੋਏ ਮੰਜੇ 'ਤੇ ਬੈਠ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੋਚ ਰਹੀ ਸੀ, ਮੈਂ ਇੱਥੇ ਭੁੱਖੀ ਬੈਠੀ ਆਂ ਅਤੇ ਇਹ ਲੋਕ ਖਾਣਾ ਖਾਣ ਚਲੇ ਗਏ। ਚਲੋ ਜੇ ਜਾਣਾ ਸੀ ਤਾਂ ਚਲੇ ਜਾਂਦੇ, ਮੇਰਾ ਖਾਣਾ ਤਾਂ ਬਣਾ ਜਾਂਦੇ। ਉੱਤੋਂ ਰਸੋਈ ਨੂੰ ਜਿੰਦਾ ਲਾ ਕੇ ਚਾਬੀ ਵੀ ਨਾਲ ਹੀ ਲੈ ਗਈ ਵੀ ਜੇ ਬੰਦੇ ਨੂੰ ਭੁੱਖ ਲੱਗੇ, ਬੰਦਾ ਕੁਛ ਬਣਾ ਕੇ ਤਾਂ ਖਾ ਲੇ। ਪਤਾ ਨਹੀਂ ਕਿਉਂ ਸਾਰਾ ਦਿਨ ਐਂ ਕਰਦੀ ਆ, ਜਿਵੇਂ ਮੈਂ ਕੁਝ ਚੋਰੀ ਕਰਕੇ ਖਾ ਲੂੰ। ਦੱਸ ਮੈਂ ਕਿੰਨਾ ਕੁ ਖਾ ਲੂੰਗੀ? ਹਰ ਰੋਜ਼ ਏਦਾਂ ਹੀ ਕਰਦੀ ਆ। ਜੰਗੀਰ ਕੌਰ ਆਪਣੇ ਮੁੰਡੇ ਅਤੇ ਨੂੰਹ ਨਾਲ ਰਹਿੰਦੀ ਸੀ। ਉਸ ਦੇ ਪੋਤਾ ਤੇ ਪੋਤੀ ਵੀ ਸਨ। ਇੱਕ ਨਿੱਕਾ ਜਿਹਾ ਪਰਿਵਾਰ ਸੀ। ਸ਼ਾਇਦ ਜੰਗੀਰ ਕੌਰ ਦੀ ਕਿਸੇ ਨੂੰ ਲੋੜ ਨਹੀਂ ਸੀ। ਜੰਗੀਰ ਕੌਰ ਹੁਣ ਕਾਫੀ ਬਜ਼ੁਰਗ ਹੋ ਚੁੱਕੀ ਸੀ ਅਤੇ ਉਹ ਆਪਣੇ ਨੂੰਹ ਅਤੇ ਪੁੱਤਰ ਤੇ ਪੂਰੀ ਤਰ੍ਹਾਂ ਨਿਰਭਰ ਸੀ। ਉਸ ਕੋਲ ਆਪਣਾ ਕੁਝ ਵੀ ਨਹੀਂ ਸੀ। ਜਿਹੜੀ ਵੀ ਜ਼ਮੀਨ ਜਾਇਦਾਦ ਉਹਦੇ ਕੋਲ ਹੈਗੀ ਸੀ, ਉਹਨੇ ਆਪਣੇ ਪੁੱਤਰ ਦੇ ਨਾਮ ਕਰ ਦਿੱਤੀ ਸੀ, ਕਿਉਂਕਿ ਇਹ ਉਸ ਦਾ ਇਕੱਲਾ ਇਕੱਲਾ ਪੁੱਤਰ ਸੀ, ਜੋ ਉਹਦੇ ਵਿਆਹ ਤੋਂ 12 ਸਾਲ ਬਾਅਦ ਹੋਇਆ ਸੀ। ਅਜਿਹਾ ਕੋਈ ਗੁਰੂ ਘਰ ਨਹੀਂ ਸੀ ਜਿੱਥੇ ਜੰਗੀਰ ਕੌਰ ਤੇ ਉਸ ਦੇ ਘਰ ਵਾਲੇ ਨੇ ਮੱਥਾ ਨਾ ਟੇਕਿਆ ਹੋਵੇ, ਆਪਣੇ ਬੱਚੇ ਲਈ ਸੁੱਖਾਂ ਨਾ ਸੁੱਖੀਆਂ ਹੋਣ। ਉਹ ਆਪਣੇ ਪੁੱਤਰ ਲਈ ਸਭ ਕੁਝ ਕਰਦੇ। ਉਹਨਾਂ ਨੇ ਪੂਰੀ ਮਿਹਨਤ ਨਾਲ ਆਪਣੇ ਪੁੱਤਰ ਨੂੰ ਪਾਲਿਆ ਅਤੇ ਪੜ੍ਹਾਇਆ ਅਤੇ ਇੱਕ ਵਧੀਆ ਇਨਸਾਨ ਬਣਾਇਆ। ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਹੁੰਦੀ ਆ ਕਿ ਅਚਾਨਕ ਜੰਗੀਰ ਕੌਰ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਆ। ਪਰਿਵਾਰ ਤੇ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਪੈਂਦਾ ਹੈ। ਪਰ ਫਿਰ ਵੀ ਜੰਗੀਰ ਕੌਰ ਆਪਣੇ ਪੁੱਤਰ ਲਈ ਹੌਸਲਾ ਰੱਖਦੀ ਹੈ ਅਤੇ ਉਹ ਸੋਚਦੀ ਹੈ ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਤੇ ਆਇਆ ਹੈ, ਉਸਨੇ ਇੱਕ ਨਾ ਇੱਕ ਦਿਨ ਤਾਂ ਚਲੇ ਜਾਣਾ ਹੈ। ਜੇ ਮੇਰੇ ਸਿਰ ਦਾ ਸਾਈਂ ਚਲਿਆ ਗਿਆ ਤਾਂ ਫਿਰ ਕੀ ਹੋਇਆ, ਮੇਰਾ ਪੁੱਤਰ ਤਾਂ ਹੈ। ਉਸਨੇ ਆਪਣੇ ਪੁੱਤਰ ਦਾ ਕੋਈ ਵੀ ਚਾਅ ਬਾਕੀ ਨਾ ਰੱਖਿਆ। ਜਦੋਂ ਉਸ ਦਾ ਪੁੱਤਰ ਪੜ੍ਹ ਲਿਖ ਕੇ ਨੌਕਰੀ ਕਰਨ ਲੱਗਦਾ ਹੈ ਤਾਂ ਉਹ ਆਪਣੇ ਮਨਪਸੰਦ ਦੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਜੰਗੀਰ ਕੌਰ ਨੇ ਆਪਣੇ ਪੁੱਤਰ ਦੀ ਖੁਸ਼ੀ ਲਈ ਉਸ ਦਾ ਉਸ ਦੀ ਮਨਪਸੰਦ ਕੁੜੀ ਦੇ ਨਾਲ ਵਿਆਹ ਕਰ ਦਿੱਤਾ। ਨੂੰਹ ਪ੍ਰੀਤ ਵਿਆਹ ਕੇ ਘਰ ਵਿੱਚ ਆ ਜਾਂਦੀ ਹੈ ਅਤੇ ਉਹ ਚਾਵਾਂ ਲਾਡਾਂ ਨਾਲ ਆਪਣੀ ਨੂੰਹ ਦੇ ਸਾਰੇ ਸ਼ੌਂਕ ਪੂਰੇ ਕਰਦੀ ਹੈ। ਉਹ ਆਪਣੇ ਪੁੱਤਰ ਅਤੇ ਨੂੰਹ ਨੂੰ ਕਦੇ ਵੀ ਕੋਈ ਰੋਕ ਟੋਕ ਨਹੀਂ ਕਰਦੀ। ਉਹ ਸੋਚਦੀ ਹੈ ਕਿ ਇਹਨਾਂ ਦੀ ਉਮਰ ਹੈ ਖਾਣ ਹੰਢਾਉਣ ਦੀ, ਇਹਨਾਂ ਨੂੰ ਆਪਣੇ ਹਿਸਾਬ ਨਾਲ ਜਿਉਣ ਦੇ, ਤੇ ਉਹ ਸੋਚਦੀ ਹੈ ਕਿ ਮੇਰੇ ਪੁੱਤਰ ਨੂੰਹ ਤਾਂ ਬੜੇ ਲਾਇਕ ਨੇ। ਹੁਣ ਪ੍ਰੀਤ ਨੇ ਹੌਲੀ-ਹੌਲੀ ਸਾਰੇ ਘਰ ਤੇ ਕਬਜ਼ਾ ਕਰ ਲਿਆ ਸੀ। ਉਸਨੇ ਕਹਿ ਕਹਿ ਕੇ ਪਿੰਡ ਵਾਲੀ ਜ਼ਮੀਨ ਅਤੇ ਘਰ ਆਪਣੇ ਘਰ ਵਾਲੇ ਦੇ ਨਾਂ ਕਰਵਾ ਦਿੱਤਾ ਸੀ ਤੇ ਜੰਗੀਰ ਕੌਰ ਨੇ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਇਹ ਸਾਰਾ ਕੁਝ ਆਪਣੇ ਪੁੱਤਰ ਦੇ ਨਾਮ ਕਰਵਾਉਣ ਤੋਂ ਬਾਅਦ ਉਹ ਰੋਟੀ ਰੋਟੀ ਲਈ ਵੀ ਮੁਹਤਾਜ ਹੋ ਜਾਵੇਗੀ। ਉਸਨੇ ਆਪਣੇ ਪੁੱਤਰ ਨੂੰਹ ਤੇ ਕਦੇ ਵੀ ਕੋਈ ਗਿਲਾ ਸ਼ਿਕਵਾ ਨਾ ਰੱਖਿਆ। ਉਸਨੇ ਸਾਰਾ ਕੁਝ ਆਪਣੇ ਪੁੱਤਰ ਦੇ ਨਾਮ ਕਰ ਦਿੱਤਾ। ਪਰ ਹੁਣ ਪ੍ਰੀਤ ਦਾ ਸੁਭਾਅ ਜੰਗੀਰ ਕੌਰ ਲਈ ਬਦਲ ਰਿਹਾ ਸੀ। ਉਹ ਆਪਣੀ ਸੱਸ ਦਾ ਬਿਲਕੁਲ ਵੀ ਧਿਆਨ ਨਾ ਰੱਖਦੀ, ਨਾ ਕਦੇ ਚੱਜ ਨਾਲ ਰੋਟੀ ਦਿੰਦੀ। ਜਦੋਂ ਉਹ ਕਿਤੇ ਵੀ ਜਾਂਦੀ ਤਾਂ ਰਸੋਈ ਨੂੰ ਜਿੰਦਾ ਲਾ ਜਾਂਦੀ। ਉਸ ਦਾ ਪੁੱਤਰ ਇਹ ਸਭ ਕੁਝ ਜਾਣਦਾ ਸੀ, ਪਰ ਉਹ ਆਪਣੀ ਘਰਵਾਲੀ ਨੂੰ ਕਦੇ ਕੁਝ ਨਾ ਕਹਿੰਦਾ। ਇੱਕ ਦੋ ਵਾਰ ਜੰਗੀਰ ਕੌਰ ਨੇ ਆਪਣੇ ਪੁੱਤਰ ਨੂੰ ਇਸ ਬਾਰੇ ਕਿਹਾ ਤਾਂ ਉਹ ਇਹ ਕਹਿ ਕੇ ਚੁੱਪ ਕਰਵਾ ਦਿੰਦਾ।
ਮਾਂ, ਤੁਸੀਂ ਤਾਂ ਆਪਦੀ ਜ਼ਿੰਦਗੀ ਜੀ ਲਈ, ਹੁਣ ਸਾਨੂੰ ਜਿਉਣ ਦਿਓ। ਉਹ ਆਪਣੇ ਪੁੱਤਰ ਅੱਗੇ ਕੁਝ ਬੋਲ ਹੀ ਨਾ ਪਾਈ। ਜੋ ਰੁੱਖੀ-ਸੁੱਖੀ ਮਿਲਦੀ ਸੀ, ਉਹ ਖਾ ਕੇ ਹੀ ਉਹ ਆਪਣਾ ਗੁਜ਼ਾਰਾ ਕਰਦੀ ਸੀ। ਉਸਨੇ ਆਪਣੇ ਪੁੱਤਰ ਨੂੰ ਵੀ ਸ਼ਿਕਾਇਤ ਲਾਉਣੀ ਛੱਡ ਦਿੱਤੀ ਸੀ। ਆਪਣੇ ਪੁੱਤਰ ਅਤੇ ਨੂੰਹ ਬਾਰੇ ਸੋਚ-ਸੋਚ ਕੇ ਜੰਗੀਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਉਹ ਸਵੇਰ ਦੀ ਭੁੱਖੀ ਬੈਠੀ ਸੀ। ਇੰਨੇ ਨੂੰ ਰਾਣੀ ਚਾਹ ਲੈ ਕੇ ਆ ਗਈ। "ਆਹ ਲਓ ਤਾਈ ਜੀ, ਚਾਹ ਪੀ ਲਓ।" ਰਾਣੀ ਚਾਹ ਦਾ ਕੱਪ ਦਿੰਦੀ ਹੋਈ ਬੋਲੀ। ਜੰਗੀਰ ਕੌਰ ਨੇ ਝਿਜਕਦੇ ਹੋਏ ਕਿਹਾ, "ਪੁੱਤਰ, ਜੇ ਤੈਨੂੰ ਤਕਲੀਫ਼ ਨਾ ਹੋਵੇ ਤਾਂ ਇੱਕ ਗੱਲ ਕਹਾਂ?" "ਹਾਂਜੀ, ਬੋਲੋ ਤਾਈ ਜੀ, ਕੀ ਗੱਲ ਹੈ?" "ਜੇ ਤੇਰੇ ਘਰੇ ਇੱਕ ਦੋ ਰੋਟੀਆਂ ਪਈਆਂ ਨੇ ਤਾਂ ਮੈਨੂੰ ਲਿਆ ਦੇ, ਮੈਂ ਚਾਹ ਨਾਲ ਖਾ ਲਾਂਗੀ।" ਜੰਗੀਰ ਕੌਰ ਦੀ ਗੱਲ ਸੁਣ ਕੇ ਰਾਣੀ ਇੱਕਦਮ ਚੁੱਪ ਕਰ ਗਈ ਤੇ ਫਿਰ ਬੋਲੀ, "ਠੀਕ ਆ ਤਾਈ, ਹੁਣੇ ਲੈ ਕੇ ਆਉਂਦੀ ਹਾਂ।" ਰਾਣੀ ਆਪਣੇ ਘਰ ਗਈ ਅਤੇ ਦੋ ਰੋਟੀਆਂ ਤੇ ਸਬਜ਼ੀ ਰੱਖ ਕੇ ਲੈ ਆਈ। "ਪੁੱਤਰ, ਗਰਮ ਰੋਟੀ ਨੂੰ ਕੀ ਸੀ, ਠੰਡੀ ਹੀ ਲੈ ਆਉਂਦੀ।" "ਕੋਈ ਗੱਲ ਨਹੀਂ ਤਾਈ, ਤੁਸੀਂ ਖਾ ਲਓ, ਜੇ ਹੋਰ ਚਾਹੀਦੀ ਹੈ ਤਾਂ ਦੱਸ ਦੇਣਾ।" ਜੰਗੀਰ ਕੌਰ ਨੇ ਰਾਣੀ ਨੂੰ ਅਸ਼ੀਰਵਾਦ ਦਿੱਤਾ ਅਤੇ ਰੋਟੀ ਖਾਣ ਲੱਗੀ। ਰੋਟੀ ਖਾ ਕੇ ਰਾਣੀ ਬਰਤਨ ਲੈ ਕੇ ਆਪਣੇ ਘਰ ਚਲੀ ਗਈ ਅਤੇ ਜੰਗੀਰ ਕੌਰ ਵਿਹੜੇ ਵਿੱਚ ਮੰਜੇ 'ਤੇ ਪੈ ਗਈ। ਰਾਤ ਨੂੰ 10 ਵਜੇ ਪ੍ਰੀਤ ਅਤੇ ਉਸਦੇ ਘਰ ਵਾਲਾ ਅਤੇ ਉਸਦੇ ਬੱਚੇ ਘਰ ਆ ਗਏ। "ਅੱਜ ਤਾਂ ਬਹੁਤ ਥੱਕ ਗਏ," ਉਸਦੇ ਬੇਟੇ ਨੇ ਕਿਹਾ। ਪ੍ਰੀਤ ਬੋਲੀ, "ਹੁਣ ਤਾਂ ਮੇਰੇ 'ਚ ਕੋਈ ਕੰਮ ਕਰਨ ਦੀ ਹਿੰਮਤ ਨਹੀਂ ਰਹੀ। ਬੱਚਿਓ, ਜਾਓ ਤੁਸੀਂ ਅੰਦਰ ਜਾ ਕੇ ਸੌਂ ਜਾਓ, ਮੈਂ ਵੀ ਸਮਾਨ ਰੱਖ ਕੇ ਸੌਂਨੀ ਆਂ। ਓ ਹਾਂ ਸੱਚ, ਮਾਂ ਨੂੰ ਕੁਝ ਖਾਣ ਲਈ ਦਿੱਤਾ ਕਿ ਨਹੀਂ?" ਮਾਂ ਦਾ ਨਾਮ ਸੁਣਦੇ ਹੀ ਪ੍ਰੀਤ ਮੂੰਹ ਵਿੱਚ ਬੋਲੀ, "ਇਹਦਾ ਵੀ ਇੱਕ ਪੰਗਾ ਹੀ ਆ, ਪਤਾ ਨਹੀਂ ਕਿਹੜੇ ਦਿਨ ਇਹ ਤੋਂ ਪਿੱਛਾ ਛੁੱਟੇਗਾ।" ਰਸੋਈ ਦਾ ਜਿੰਦਾ ਖੋਲ੍ਹ ਕੇ ਉਹ ਰਸੋਈ ਵਿੱਚ ਗਈ ਅਤੇ ਇੱਕ ਕੌਲੀ ਵਿੱਚ ਦੁੱਧ ਪਾ ਕੇ ਨਾਲ ਚਾਰ ਬਰੈੱਡ ਲਿਆ ਕੇ ਜੰਗੀਰ ਕੌਰ ਦੇ ਅੱਗੇ ਰੱਖ ਦਿੱਤੇ। "ਅੱਜ ਤਾਂ ਮੇਰੇ 'ਚ ਹਿੰਮਤ ਨਹੀਂ ਆ, ਤੁਹਾਨੂੰ ਇਹ ਬਰੈੱਡ ਖਾ ਕੇ ਹੀ ਢਿੱਡ ਭਰਨਾ ਪਵੇਗਾ।" "ਪੁੱਤਰ, ਮੈਂ ਖਾਣਾ।" "ਦੇਖੋ, ਮੈਂ ਕੋਈ ਬਕਵਾਸ ਨਹੀਂ ਸੁਣ ਸਕਦੀ। ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ, ਮੈਂ ਜਾ ਕੇ ਸੌਂ ਰਹੀ ਹਾਂ।" ਉਹ ਆਪਣੀ ਸੱਸ ਦੀ ਪੂਰੀ ਗੱਲ ਸੁਣੇ ਬਿਨਾਂ ਹੀ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਜੰਗੀਰ ਕੌਰ ਨੇ ਦੁੱਧ ਅਤੇ ਬਰੈੱਡ ਇੱਕ ਪਾਸੇ ਰੱਖ ਦਿੱਤੇ ਅਤੇ ਦੁਬਾਰਾ ਮੰਜੇ 'ਤੇ ਪੈ ਗਈ। ਜਦੋਂ ਸਵੇਰ ਹੋਈ ਤਾਂ ਪ੍ਰੀਤ ਦੀ ਆਵਾਜ਼ ਨਾਲ ਉਸਦੇ ਘਰ ਵਾਲੇ ਦੀ ਅੱਖ ਖੁੱਲ੍ਹੀ। ਪ੍ਰੀਤ ਉੱਚੀ-ਉੱਚੀ ਰੌਲਾ ਪਾ ਰਹੀ ਸੀ। ਉਹ ਉੱਠਿਆ ਤੇ ਪੁੱਛਣ ਲੱਗਿਆ, "ਕੀ ਹੋਇਆ?
ਸਵੇਰੇ-ਸਵੇਰੇ ਰੌਲਾ ਕਿਉਂ ਪਾ ਰਹੀ ਏਂ?" ਉਹ ਬੋਲੀ, "ਇਹ ਗੱਲ ਮੈਨੂੰ ਨਹੀਂ, ਆਪਣੀ ਮਾਂ ਨੂੰ ਪੁੱਛੋ। ਉਸਨੇ ਬਰੈੱਡ ਨਹੀਂ ਖਾਧੇ ਅਤੇ ਦੁੱਧ ਨਹੀਂ ਪੀਤਾ।" "ਕਿਉਂ? ਕੀ ਕਾਰਨ? ਉਸਨੇ ਖਾਣਾ ਕਿਉਂ ਬਰਬਾਦ ਕੀਤਾ? ਜੇ ਮੈਂ ਉਸਨੂੰ ਬਣਾ ਕੇ ਨਾ ਦੇਵਾਂ ਤਾਂ ਤੁਸੀਂ ਕਹੋ ਕਿ ਤੂੰ ਮਾਂ ਨੂੰ ਖਾਣਾ ਨਹੀਂ ਦਿੰਦੀ। ਜੇ ਉਸਨੇ ਨਹੀਂ ਖਾਣੇ ਸੀ ਤਾਂ ਉਹ ਮਨ੍ਹਾ ਕਰ ਦਿੰਦੀ। ਬਰਬਾਦ ਕਿਉਂ ਕੀਤਾ? ਇਹਨਾਂ 'ਤੇ ਵੀ ਪੈਸੇ ਲੱਗਦੇ ਆ ਤੇ ਇਹ ਬਰਬਾਦ ਕਰ ਰਹੀ ਆ।" "ਮੈਂ ਖਾਣਾ ਖਾ ਲਿਆ ਸੀ," ਜੰਗੀਰ ਕੌਰ ਬੋਲੀ। "ਕਿੱਥੋਂ ਚੋਰੀ ਕਰਕੇ ਖਾ ਲਿਆ?" ਉਸਦੀ ਨੂੰਹ ਨੇ ਕਿਹਾ। "ਨਹੀਂ ਨਹੀਂ ਪੁੱਤਰ, ਮੈਂ ਚੋਰੀ ਨਹੀਂ ਕੀਤਾ, ਉਹ ਤਾਂ ਰਾਣੀ ਦੇ ਗਈ ਸੀ।" "ਲਓ, ਕਰ ਲਓ ਗੱਲ, ਹੁਣ ਤੁਸੀਂ ਲੋਕਾਂ ਵਿੱਚ ਸਾਡੀ ਬੇਇੱਜ਼ਤੀ ਕਰਾ ਰਹੇ ਹੋ, ਤੁਸੀਂ ਸਾਡਾ ਨੱਕ ਵਢਾ ਰਹੇ ਹੋ ਲੋਕਾਂ ਵਿੱਚ। ਤੈਨੂੰ ਸ਼ਰਮ ਨਹੀਂ ਆਈ ਰਾਣੀ ਤੋਂ ਮੰਗ ਕੇ ਰੋਟੀ ਖਾਂਦੀ ਨੂੰ? ਲੋਕਾਂ ਨੂੰ ਤਾਂ ਇਹੀ ਲੱਗੂਗਾ ਕਿ ਅਸੀਂ ਤੁਹਾਨੂੰ ਕੁਝ ਖਾਣ ਨੂੰ ਨਹੀਂ ਦਿੰਦੇ। ਮਾਂ, ਤੁਹਾਨੂੰ ਥੋੜ੍ਹੀ ਜਿਹੀ ਵੀ ਸ਼ਰਮ ਨਹੀਂ ਆਉਂਦੀ? ਤੁਸੀਂ ਸਾਡੇ ਨਾਲ ਰਹਿ ਕੇ ਹੀ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ।" "ਨਹੀਂ ਨਹੀਂ ਪੁੱਤਰ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ।" "ਹੋਰ ਰੱਖੋ ਆਪਣੀ ਮਾਂ ਨੂੰ ਆਪਣੇ ਨਾਲ। ਇੱਕ ਤਾਂ ਨਾਲ ਰੱਖਿਆ ਹੋਇਆ, ਉੱਪਰੋਂ ਸਾਰਾ ਦਿਨ ਲੋਕਾਂ ਦੇ ਵਿੱਚ ਬੇਇੱਜ਼ਤੀ ਕਰਵਾਉਂਦੀ ਆ। ਇਹਦੇ ਤੋਂ ਚੰਗਾ ਇਹਨਾਂ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਆਓ। ਜੇ ਇਹ ਕਿਸੇ ਬਿਰਧ ਆਸ਼ਰਮ ਵਿੱਚ ਗਏ ਹੁੰਦੇ ਤਾਂ ਇਹਨਾਂ ਨੂੰ ਸਮਝ ਆਉਣੀ ਸੀ। ਕਿਉਂ ਮਾਂ, ਛੱਡ ਆਈਏ ਤੈਨੂੰ ਬਿਰਧ ਆਸ਼ਰਮ ਦੇ ਵਿੱਚ? ਉਹ ਦੋ ਟਾਈਮ ਦੀ ਸੁੱਕੀ ਰੋਟੀ ਖਾਣ ਨੂੰ ਦਿੰਦੇ ਨੇ ਤੇ ਇੱਕ ਟਾਈਮ ਪਤਲੀ ਦਾਲ ਨਾਲ ਤੇ ਇੱਕ ਟਾਈਮ ਸੁੱਕੀ ਸਬਜ਼ੀ ਨਾਲ।" "ਪੁੱਤਰ, ਉੱਥੇ ਰੋਟੀ ਟਾਈਮ 'ਤੇ ਤਾਂ ਦਿੰਦੇ ਹੋਣਗੇ ਨਾ? ਬਿਰਧ ਆਸ਼ਰਮ 'ਚ ਦੋ ਟਾਈਮ ਰੋਟੀ ਮਿਲਦੀ ਹੋਊ, ਟਾਈਮ 'ਤੇ ਤਾਂ ਮਿਲਦੀ ਹੋਊ। ਨਾਲੇ ਉੱਥੇ ਰੋਟੀ ਦੇ ਕੇ ਉਹ ਮੇਰੇ 'ਤੇ ਅਹਿਸਾਨ ਥੋੜ੍ਹੀ ਕਰਨਗੇ, ਤੁਹਾਡੇ ਵਾਂਗੂੰ ਗੱਲ-ਗੱਲ 'ਤੇ ਤਾਅਨੇ ਥੋੜ੍ਹੀ ਮਾਰਨਗੇ। ਉੱਥੇ ਤਾਂ ਮੇਰੇ ਵਰਗੇ ਬੇਵੱਸ ਲੋਕ ਹੋਣਗੇ, ਮੇਰਾ ਦੁੱਖ-ਸੁੱਖ ਵੀ ਸੁਣਨ ਵਾਲੇ ਹੋਣਗੇ। ਉੱਥੇ ਕਿਹੜਾ ਕੋਈ ਮੈਨੂੰ ਚੋਰਨੀ ਕਹਿਣ ਵਾਲਾ ਹੋਊਗਾ ਜਾਂ ਉੱਥੇ ਕਿਹੜਾ ਕੋਈ ਮੈਨੂੰ ਰਸੋਈ ਨੂੰ ਜਿੰਦਾ ਲਾ ਕੇ ਜਾਣ ਵਾਲਾ ਹੋਊਗਾ। ਮੇਰੇ ਵਰਗੇ ਲੋਕ ਹੋਣਗੇ ਜੋ ਮੇਰੇ ਨਾਲ ਸਮਾਂ ਗੁਜ਼ਾਰਨਗੇ, ਮੇਰੇ ਨਾਲ ਗੱਲਾਂ ਕਰਨਗੇ। ਮੈਨੂੰ ਤਾਂ ਬਿਰਧ ਆਸ਼ਰਮ ਹੀ ਠੀਕ ਲੱਗਦਾ ਹੈ, ਤੁਸੀਂ ਮੈਨੂੰ ਬਿਰਧ ਆਸ਼ਰਮ ਛੱਡ ਆਓ। ਜਿਸ ਘਰ ਵਿੱਚ ਇੱਕ ਇਨਸਾਨ ਦੀ ਕੁੱਤੇ ਜਿੰਨੀ ਵੀ ਇੱਜ਼ਤ ਨਾ ਹੋਵੇ, ਉਸ ਘਰ ਵਿੱਚ ਰਹਿ ਕੇ ਮੈਂ ਲੈਣਾ ਹੀ ਕੀ ਹੈ? ਜਦੋਂ ਦਾ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਗਿਆ ਹੈ, ਮੈਂ ਤੇਰੇ ਹੀ ਆਸਰੇ ਜ਼ਿੰਦਗੀ ਕੱਢੀ ਸੀ। ਮੈਂ ਤੇਰਾ ਕੋਈ ਸ਼ੌਕ ਨਹੀਂ ਛੱਡਿਆ ਸੀ। ਮੈਨੂੰ ਇਹ ਸੀ ਕਿ ਮੇਰਾ ਪੁੱਤਰ ਪੜ੍ਹਿਆ ਲਿਖਿਆ ਨੌਕਰੀ ਕਰਦਾ ਹੈ, ਪਰ ਮੈਨੂੰ ਤਾਂ ਇਹ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਹੈ ਕਿ ਮੇਰਾ ਪੁੱਤਰ ਮੈਨੂੰ ਰੋਟੀ-ਰੋਟੀ ਲਈ ਮੁਹਤਾਜ ਕਰਦਾ ਹੈ।
ਤੁਸੀਂ ਮੈਨੂੰ ਦੱਸੋ, ਕਦੋਂ ਮੈਨੂੰ ਬਿਰਧ ਆਸ਼ਰਮ ਛੱਡ ਕੇ ਆ ਰਹੇ ਹੋ? ਮੈਂ ਕੱਪੜੇ ਪੈਕ ਕਰਦੀ ਹਾਂ। ਇਹ ਕਹਿ ਕੇ ਜੰਗੀਰ ਕੌਰ ਉੱਠੀ ਅਤੇ ਆਪਣੇ ਕਮਰੇ ਵੱਲ ਜਾਣ ਲੱਗੀ ਤਾਂ ਉਸ ਦਾ ਪੁੱਤਰ ਨੀਵੀਂ ਪਾ ਕੇ ਖੜ੍ਹਾ ਉਦਾਸ ਨਜ਼ਰਾਂ ਨਾਲ ਧਰਤੀ ਵੱਲ ਵੇਖ ਰਿਹਾ ਸੀ ਅਤੇ ਉਹ ਆਪਣੇ ਘਰ ਵਾਲੀ ਨੂੰ ਕਹਿਣ ਲੱਗਿਆ ਕਿ ਤੇਰੀ ਵਜ੍ਹਾ ਨਾਲ ਮੈਂ ਆਪਣੀ ਮਾਂ ਨਾਲ ਇਹੋ ਜਿਹਾ ਵਿਵਹਾਰ ਕੀਤਾ। ਚੱਲ ਜਾ ਕੇ ਮਾਂ ਨੂੰ ਰੋਕ। ਮੈਂ ਤਾਂ ਭੁੱਲ ਹੀ ਗਿਆ ਸੀ ਕਿ ਜਿਹੜੀ ਮਾਂ ਨੇ ਮੇਰੇ ਲਈ ਆਪਣਾ ਰੰਡੇਪਾ ਕੱਟਿਆ, ਮੇਰੇ ਲਈ ਆਪਣਾ ਸਭ ਕੁਝ ਮੇਰੇ ਨਾਮ ਕਰ ਦਿੱਤਾ, ਮੈਂ ਉਸ ਮਾਂ ਨੂੰ ਹੀ ਸੰਭਾਲ ਨਾ ਸਕਿਆ। ਤੇਰੇ ਕਰਕੇ ਮੈਂ ਆਪਣੀ ਮਾਂ ਦੀ ਇੱਜ਼ਤ ਨਾ ਕਰ ਸਕਿਆ। ਆਪਣੇ ਘਰ ਵਾਲੇ ਦੀ ਇਹ ਗੱਲ ਸੁਣ ਕੇ ਪ੍ਰੀਤ ਨੂੰ ਵੀ ਆਪਣੇ ਆਪ 'ਤੇ ਸ਼ਰਮਿੰਦਗੀ ਮਹਿਸੂਸ ਹੋਈ। ਉਹ ਚੁੱਪਚਾਪ ਆਪਣੀ ਸੱਸ ਦੇ ਪਿੱਛੇ ਗਈ ਅਤੇ ਉਸ ਨੂੰ ਕਹਿਣ ਲੱਗੀ, ਮਾਂ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ। ਅੱਜ ਤੋਂ ਬਾਅਦ ਮੈਂ ਕਦੇ ਵੀ ਕਿਤੇ ਜਾਣ ਵੇਲੇ ਰਸੋਈ ਨੂੰ ਜਿੰਦਾ ਲਾ ਕੇ ਨਹੀਂ ਜਾਵਾਂਗੀ ਅਤੇ ਤੁਹਾਨੂੰ ਟਾਈਮ ਸਿਰ ਖਾਣਾ ਬਣਾ ਕੇ ਦੇਵਾਂਗੀ। ਬਸ ਮੈਨੂੰ ਆਖਰੀ ਵਾਰ ਮਾਫ਼ ਕਰ ਦਿਓ। ਜੰਗੀਰ ਕੌਰ ਆਪਣੀ ਨੂੰਹ ਦੀ ਇਹ ਗੱਲ ਸੁਣ ਕੇ ਉਸ ਨੂੰ ਗਲ ਨਾਲ ਲਾਉਂਦੀ ਹੈ ਅਤੇ ਦੋਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ comment ਕਰਕੇ ਜ਼ਰੂਰ ਦੱਸਣਾ।